ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਉਹਨਾਂ ਦੇ ਹੱਕ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਮਾਰਚ ਕੱਢਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ ਜਾਂਦਾ ਹੈ ਕਿ ਜਿਹੜੀ ਤੀਸਰੀ ਵਾਰ ਜਿਹੜੀ ਐਨਐਸਏ ਲਗਾਈ ਗਈ ਹੈ ਉਸ ਤੇ ਜਿਹੜਾ ਹੈ ਵਿਚਾਰ ਕੀਤਾ ਜਾਵੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕੀ ਇਸ ਤਰ੍ਹਾਂ ਦੇ ਮੁਜ਼ਾਹਰੇ ਜਾਂ ਪ੍ਰੋਟੈਸਟ ਕਰਨ ਨਾਲ ਕੋਈ ਫਰਕ ਪੈਂਦਾ ਹੈਗਾ ਜੋ ਰੀਸੈਂਟਲੀ ਹੋਇਆ ਹੈਗਾ, ਕਿਸ ਤਰ੍ਹਾਂ?
ਨਹੀਂ, ਦੇਖੋ, ਸਾਨੂੰ ਪ੍ਰੋਟੈਸਟ ਤਾਂ ਇੱਕ ਸੰਵਿਧਾਨ ਨੇ ਆਪਾਂ ਨੂੰ ਦਿੱਤਾ ਹੋਇਆ ਇੱਕ ਹਨਾ, ਵੀ ਆਪਾਂ ਹੋਰ ਕੀ ਕਰ ਸਕਦੇ ਹਾਂ।
ਹੂੰ ਜੀ
ਸੋ ਉਹਨਾਂ ਦੇ ਹਮਾਇਤੀ ਜਿਹੜੀਆਂ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਚਾਹੁਣ ਵਾਲੇ ਹੈਗੇ ਆ, ਇੱਕ ਮੈਂਬਰ ਆਫ ਪਾਰਲੀਮੈਂਟ ਆ, ਉਹ ਕੋਈ ਕੋਈ ਕ੍ਰਿਮੀਨਲ ਗੈਂਗਸਟਰ ਜਾਂ ਕਾਤਲ ਨਹੀਂ ਹੈਗਾ।
ਹੂੰ
ਅਜੇ ਮਿਸ਼ਰਾ ਦਿੱਲੀ ਦਾ ਕਾਨੂੰਨ ਮੰਤਰੀ ਹੈ, ਉਹਦੇ ਤੇ ਕਤਲੋਗਾਰਤ ਦੀ ਐਫ ਆਈ ਆਰ ਦਰਜ ਕਰਨ ਨੂੰ ਕਿਹਾ ਹਾਈ ਕੋਰਟ ਨੇ, ਦਿੱਲੀ ਹਾਈ ਕੋਰਟ ਨੇ, ਉਹ ਫੇਰ ਬਾਹਰ ਘੁੰਮਦਾ ਫਿਰਦਾ
ਹੂੰ ਜੀ ਔਰ ਉਹ ਬਕਾਇਦਾ ਉਹ ਮੰਤਰੀ ਹੈ।
ਹਨਾ, ਮੰਤਰੀ ਆ ਉਹ ਅਜੇ ਮਿਸ਼ਰਾ।
ਹੂੰ ਹੂੰ
ਔਰ ਵੀਹ ਸੌ ਵੀਹ ਦੇ ਕਤਲੇਆਮ ਵਿੱਚ, ਮੁਸਲਮਾਨਾਂ ਦੇ ਕਤਲੇਆਮ 'ਚ ਐਫ ਕਤਲੇਆਮ ਦੀ ਐਫ ਆਈ ਆਰ ਦਰਜ
ਮਤਲਬ ਜਿਨ੍ਹਾਂ ਦਾ ਰਾਜ, ਜਿੱਦਾਂ ਤੁਸੀਂ ਕਹਿ ਗਏ ਵੀ ਜਿਨ੍ਹਾਂ ਦਾ ਰਾਜ ਉਹਨਾਂ ਦਾ ਸੁਪਨਾ, ਫਿਰ ਉਹ ਆਪਣੇ ਹਿਸਾਬ ਨਾਲ ਹੀ ਉਹਨੂੰ ਕਰਨਗੇ ਜੀ।
ਉਹਨਾਂ ਦਾ, ਹਾਂਜੀ ਬਿਲਕੁਲ ਹਾਂ ਕਰਦੇ ਹੈਗੇ। ਸਾਨੂੰ ਜਿਹੜਾ ਹੈਗਾ ਵੀ ਸਿੱਖਾਂ ਨੂੰ ਜਿਹੜੇ ਉਹਨਾਂ ਦੇ ਹਮਾਇਤੀ ਆ, ਸੋ ਇਸ ਤਰ੍ਹਾਂ ਡੈਮੋਕ੍ਰੈਟਿਕ ਹੱਕ ਦੀ ਵਰਤੋਂ ਕਰਦੇ ਆ, ਲਗਾਤਾਰ ਪ੍ਰੈਸ਼ਰ ਬਣਾਉਣਾ ਚਾਹੀਦਾ। ਆਪਾਂ ਨੂੰ ਪਤਾ ਨਹੀਂ ਸੁਣਨਗੇ ਉਹ, ਪਰ ਹੋਰ ਆਪਾਂ ਜਿੰਨਾ ਕੁ ਡੈਮ ਜੇ ਬਿਲਕੁਲ ਹੀ ਬੰਦ ਹੋ ਜਾਂਗੇ ਫਿਰ ਐਂ ਲੱਗਣਾ ਵੀ ਲੈ ਚੁੱਪ ਕਰਕੇ ਬਹਿ ਗਏ ਵੀ ਕੋਈ ਕਰਦਾ ਨਹੀਂ।
ਹੂੰ ਹੂੰ ਜੀ ਹੂੰ
ਸੋ ਸਾਨੂੰ ਲੱਗਦਾ ਵੀ ਇਹ ਠੀਕ ਹੈ, ਉਹਨਾਂ ਨੂੰ ਪ੍ਰੋਟੈਸਟ ਹੈ ਜਿਹੜਾ ਕਰਦੇ ਰਹਿਣਾ ਚਾਹੀਦਾ।
ਤੇ ਦੂਜੇ ਬੰਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੀ ਜਿਹੜੀ ਮੌਜੂਦਾ ਰਾਜਨੀਤੀ ਹੈਗੀ ਆ, ਜੇ ਪਿਛਲੇ ਕੁਝ ਦਿਨਾਂ ਦੀ ਕਹਿ ਲਈਏ, ਉਹਦੇ ਵਿੱਚ ਜਿਹੜੀ ਤਬਦੀਲੀ ਹੈਗੀ ਆ, ਥੋੜਾ ਉਹਦਾ ਵੀ ਵਿਸ਼ਲੇਸ਼ਣ ਕਰ ਲਈਏ। ਕੀ ਇਹ ਸਿਰਫ ਥੋੜੇ ਸਮੇਂ ਲਈ, ਕਿਉਂਕਿ ਅਰਵਿੰਦ ਕੇਜਰੀਵਾਲ ਪੂਰੇ ਹੀ ਸੀਨ ਤੋਂ ਗਾਇਬ ਹੈਗੇ ਨੇ, ਉਹਨਾਂ ਦੀ ਮੇਰਾ ਖਿਆਲ ਇੱਕ ਸ਼ਾਇਦ ਪੋਸਟ ਹੀ ਪਈ ਸੀ ਇਸ ਮਸਲੇ ਤੇ, ਉਸ ਤੋਂ ਬਾਅਦ ਉਹ ਸੀਨ ਤੇ ਨਹੀਂ ਹੈਗੇ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਆਪ ਐਕਟਿਵ ਹੈਗੇ ਨੇ। ਇਹਦਾ ਆਪਾਂ ਕਿਵੇਂ ਵਿਸ਼ਲੇਸ਼ਣ ਕਰਾਂਗੇ? ਕੀ ਇਹ ਲੰਬੇ ਸਮੇਂ ਲਈ ਇਸ ਤਰ੍ਹਾਂ ਰਹੇਗਾ ਜਾਂ ਇਹ ਸਿਰਫ ਥੋੜੇ ਸਮੇਂ ਲਈ ਹੈ? ਕਿਉਂਕਿ ਇਸ ਤੋਂ ਪਹਿਲਾਂ ਸਰਕਾਰ ਦੀਆਂ ਜਿਹੜੀਆਂ ਪਿਛਲੇ ਤਿੰਨ ਸਾਲ ਦੀਆਂ ਕਾਰਵਾਈਆਂ ਨੇ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੀ ਕਿਤੇ ਨਾ ਕਿਤੇ ਰਹੀਆਂ ਨੇ।
ਹਾਂਜੀ ਹਾਂਜੀ ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਅਰਵਿੰਦ ਕੇਜਰੀਵਾਲ ਬਿਲਕੁਲ ਗਾਇਬ ਨੇ ਇਸ ਮਾਮਲੇ, ਹਾਲਾਂਕਿ ਉਹ ਪੰਜਾਬ ਨੂੰ ਇੱਕ ਮੁੱਖ ਮੰਤਰੀ ਦੇ ਤੌਰ ਚਲਾ ਰਹੇ ਹੈਗੇ ਆ, ਉਹ ਭਗਵੰਤ ਸਿੰਘ ਮਾਨ ਨੂੰ ਆਪਣਾ ਜਿਸ ਤਰ੍ਹਾਂ ਇੱਕ ਤਰ੍ਹਾਂ ਨਾਲ ਕਲਰਕ ਹੀ ਸਮਝ ਰਹੇ ਹੈਗੇ ਆ, ਸੋ ਸਾਰੀ ਕਾਰਵਾਈ ਉਹ ਕਰਦੇ ਹੈਗੇ ਆ।
ਜੀ ਹੂੰ ਹੂੰ ਹੂੰ
ਇੱਕ ਤਾਂ ਹੁਣ ਦਿੱਲੀ ਵਿੱਚੋਂ ਉਹਨਾਂ ਦਾ ਰਾਜ ਚਲੇ ਗਿਆ, ਸੋ ਉਹ ਸਾਨੂੰ ਪਤਾ ਲੱਗਿਆ ਵੀ ਰਿਹਾਇਸ਼ ਵੀ ਪੰਜਾਬ ਵਿੱਚ ਰੱਖਣੀ ਚਾਹੁੰਦੇ ਆ, ਕਿਉਂਕਿ ਹੁਣ ਦਿੱਲੀ ਵਿੱਚ ਰਹਿਣਾ ਵੀ ਮੁਸ਼ਕਲ ਹੋ ਜਾਂਦਾ ਜਦੋਂ ਬੀਜੇਪੀ ਦੀ ਸਰਕਾਰ ਹੈ ਤੇ ਉੱਥੇ ਆਲੇ ਦੁਆਲੇ ਹਰ ਰੋਜ਼ ਵਿਚਰਨਾ ਦਿੱਲੀ ਦੇ ਬਾਜ਼ਾਰਾਂ ਗਲੀਆਂ 'ਚ, ਤੇ ਉਹ ਨਾਅਰੇਬਾਜ਼ੀ ਹੋਣੀ ਜਾਂ ਹੋਰ ਕੁਝ ਹੋ ਸਕਦਾ।
ਹੂੰ ਹੂੰ ਹੂੰ
ਸੋ ਇੱਕ ਤਾਂ ਹੈਗਾ ਵੀ ਦੂਸਰਾ ਇਹ ਹੈਗਾ ਵੀ ਹੁਣ ਉਹਨਾਂ ਨੂੰ ਇਹ ਫਿਕਰ ਲੱਗਦਾ ਵੀ ਤਿੰਨ ਸਾਲਾਂ ਵਿੱਚ ਪੰਜਾਬ ਸਰਕਾਰ ਨੇ ਕੁਝ ਵੀ ਅਜਿਹਾ ਨਹੀਂ ਕਰਿਆ ਜਿਹਦੇ ਕਰਕੇ ਅਗਲੇ ਸਾਲ ਜਾਂ ਜਿਹੜੀਆਂ ਫਰਵਰੀ 'ਚ ਚੋਣਾਂ ਹੋਣੀਆਂ ਸਤਾਈ 'ਚ ਵੀ ਉਹਦੇ 'ਚ ਪੰਜਾਬ ਦੇ ਲੋਕ ਵੋਟਾਂ ਪਾਉਣਗੇ। ਉਹ ਹੁਣ ਆਪਣੀ ਇੱਜ਼ਤ ਬਚਾਉਣ ਤੇ ਨੇ ਵੀ ਕਿੰਨੀਆਂ ਕੁ ਵੋਟਾਂ ਜਾਂ ਕਿੰਨੀਆਂ ਕੁ ਸੀਟਾਂ ਅਸੀਂ ਬਚਾ ਸਕਦੇ ਹੈਗੇ ਆ। ਸੋ ਇਸ ਲਈ ਉਹ ਭਗਵੰਤ ਮਾਨ ਨੂੰ ਥੋੜਾ ਖੁੱਲ੍ਹਾ ਹੱਥ ਦੇ ਰਹੇ ਹੈਗੇ ਆ ਵੀ ਹਾਲ ਦੀ ਘੜੀ ਉਹ ਪੰਜਾਬ ਦੇ ਪਾਣੀਆਂ ਦਾ ਰਾਖਾ ਬਣ ਕੇ ਕੁਛ ਨਾ ਕੁਛ ਜਿਹੜੀਆਂ ਸੀਟਾਂ ਨੇ ਉਹ ਜਿਹੜੀਆਂ ਸਿਕਿਉਰ ਕਰ ਲਵੇ।
ਹੂੰ ਸਿਕਿਉਰ ਕਰ ਲਵੇ।
ਦੂਜਾ ਇਹ ਵੀ ਹੈਗਾ ਵੀ ਭਾਰਤੀ ਜਨਤਾ ਪਾਰਟੀ ਵੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਮਜ਼ਬੂਤ ਰੱਖਣਾ ਚਾਹੁੰਦੀ ਆ ਤਾਂ ਕਿ ਕਾਂਗਰਸ ਬਹੁਤ ਮਜ਼ਬੂਤ ਹੋ ਕੇ ਨਾ ਆਵੇ।
ਹੂੰ
ਉਹ ਜਿੰਨੀ ਜਿੰਨੀ ਆਮ ਆਦਮੀ ਪਾਰਟੀ ਕਮਜ਼ੋਰ ਹੋਵੇ ਵੀ ਕਾਂਗਰਸ ਦੀਆਂ ਉਨੀਆਂ ਸੀਟਾਂ ਵਧਣਗੀਆਂ।
ਹੂੰ ਹੂੰ
ਹੁਣ ਹੋ ਸਕਦਾ ਇਸ ਸਥਿਤੀ ਵਿੱਚ ਕਾਂਗਰਸ ਹੀ ਬਾਨਵੇਂ ਸੀਟਾਂ ਲੈ ਜਾਵੇ।
ਹੂੰ ਹੂੰ ਹੂੰ
ਜੇ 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 ਆਮ ਆਦਮੀ ਪਾਰਟੀ ਦਾ ਇੰਨਾ ਡਾਊਨਫਾਲ ਹੋ ਜਾਂਦਾ ਵੀ ਕਾਂਗਰਸ ਬਾਨਵੇਂ ਸੀਟਾਂ ਲੈ ਜਾਂਦੀ ਆ, ਉਹ ਭਾਰਤੀ ਜਨਤਾ ਪਾਰਟੀ ਦੀ ਗੇਮ ਪਲਾਨ ਵਿੱਚ ਕਿਸੇ ਤਰ੍ਹਾਂ ਠੀਕ ਨਹੀਂ ਆਉਂਦੇ।
ਜੀ ਜੀ
ਉਹ ਜਿੱਥੇ ਅਕਾਲੀ ਦਲ ਚੋਂ ਕੁਛ ਧਿਰਾਂ ਨੂੰ ਕੱਢਣਗੇ, ਉੱਥੇ ਫਿਰ ਆਮ ਆਦਮੀ ਪਾਰਟੀ ਨੂੰ ਵੀ ਬਿਲਕੁਲ ਕਮਜ਼ੋਰ ਨਹੀਂ ਪੈਣ ਦੇਣਾ ਚਾਹੁੰਦੇ ਵੀ ਘੱਟੋ ਘੱਟ ਤੀਹ
ਹੂੰ ਜੀ। ਔਰ ਭਾਰਤੀ ਜਨਤਾ ਪਾਰਟੀ 'ਚ ਵੀ ਆਪਾਂ ਦੇਖਿਆ ਕਿ ਇਸ ਵਾਰ ਉਹਨਾਂ ਨੇ ਅਗੇਂਸਟ ਵੋਟ ਨਹੀਂ ਪਾਈ, ਚਾਹੇ ਅਗੇਂਸਟ ਆਪਾਂ ਕਹਿ ਲਈਏ ਉਹ ਖੜੇ ਨਹੀਂ ਹੈਗੇ, ਉਹ ਵੀ ਇਸ ਮੁੱਦੇ ਤੇ ਪੰਜਾਬ ਦੇ ਨਾਲ ਹੀ ਨੇ।
ਨਾਲ ਖੜਿਆ। ਉਹਨਾਂ ਨੂੰ ਇਹ ਲੱਗਦਾ ਵੀ ਜੇ ਪੰਜਾਬ ਬਾਰੇ ਬੋਲਾਂਗੇ ਤਾਂ ਥੋੜ੍ਹੀਆਂ ਬਹੁਤੀਆਂ ਸੀਟਾਂ ਨੇ ਜਿਹੜੀਆਂ ਆਉਣਗੀਆਂ।
ਹੂੰ ਹੂੰ
ਹੁਣ ਉਹਨਾਂ ਦਾ ਗੱਠਜੋੜ ਕਿਹਦੇ ਨਾਲ ਹੁੰਦਾ? ਸੁਖਬੀਰ ਸਿੰਘ ਬਾਦਲ ਨਾਲ ਹੁੰਦਾ ਜਾਂ ਪੰਜ ਮੈਂਬਰੀ ਭਰਤੀ ਕਮੇਟੀ ਨਾਲ ਹੁੰਦਾ?
ਹੂੰ
ਇਹ ਇਹ ਹੁਣ ਇਹ ਬਾਅਦ ਦੀਆਂ ਜਿਹੜੀਆਂ ਗੱਲਾਂ ਨੇ ਉਹ ਤੋਂ ਬਾਅਦ ਆਊਗਾ। ਪਰ ਇਹਦੇ ਵਿੱਚੋਂ ਭਗਵੰਤ ਮਾਨ ਥੋੜ੍ਹੇ ਮਜ਼ਬੂਤ ਹੋਏ ਨੇ, ਸ਼ਾਇਦ ਸਿਰਫ ਵਕਤੀ ਤੌਰ ਤੇ ਹੋਏ ਨੇ। ਤੇ ਦੂਜਾ ਹੈਗਾ ਵੀ ਭਾਜਪਾ ਦੀ ਇਹ ਨੀਤੀ ਹੈਗੀ ਵੀ ਭਗਵੰਤ ਮਾਨ ਉਹਨੀ ਮਜ਼ਬੂਤ ਰਹਿਣ ਤਾਂ ਕਿ ਕਾਂਗਰਸ ਬਹੁਤ ਜ਼ਿਆਦਾ ਮਜ਼ਬੂਤ ਨਾ ਹੋ ਜੇ। ਇਹਦਾ ਸਾਰਾ ਐਨਾਲਿਸਿਸ ਇਹ ਹੈਗਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ। ਉਹਨਾਂ ਦੇ ਹੱਕ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਮਾਰਚ ਕੱਢਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ ਜਾਂਦਾ ਹੈ ਕਿ ਜਿਹੜੀ ਤੀਸਰੀ ਵਾਰ ਜਿਹੜੀ ਐਨ ਐਸ ਏ ਲਗਾਈ ਗਈ ਹੈ ਉਸ ਤੇ ਜਿਹੜਾ ਹੈ ਵਿਚਾਰ ਕੀਤਾ ਜਾਵੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕੀ ਇਸ ਤਰ੍ਹਾਂ ਦੇ ਮੁਜ਼ਾਹਰੇ ਜਾਂ ਪ੍ਰੋਟੈਸਟ ਕਰਨ ਨਾਲ ਕੋਈ ਫਰਕ ਪੈਂਦਾ ਹੈਗਾ ਜੋ ਰੀਸੈਂਟਲੀ ਹੋਇਆ ਹੈਗਾ, ਕਿਸ ਤਰ੍ਹਾਂ?
ਨਹੀਂ ਦੇਖੋ, ਸਾਨੂੰ ਪ੍ਰੋਟੈਸਟ ਤਾਂ ਇੱਕ ਸੰਵਿਧਾਨ ਨੇ ਆਪਾਂ ਨੂੰ ਦਿੱਤਾ ਹੋਇਆ ਹੈ ਨਾ ਵੀ ਆਪਾਂ ਹੋਰ ਕੀ ਕਰ ਸਕਦੇ ਹਾਂ।
ਹੂੰ ਜੀ
ਸੋ ਉਹਨਾਂ ਦੇ ਹਮਾਇਤੀ ਜਿਹੜੀਆਂ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਚਾਹੁਣ ਵਾਲੇ ਹੈਗੇ ਆ, ਇੱਕ ਮੈਂਬਰ ਆਫ ਪਾਰਲੀਮੈਂਟ ਆ, ਉਹ ਕੋਈ ਕੋਈ ਕ੍ਰਿਮੀਨਲ ਗੈਂਗਸਟਰ ਜਾਂ ਕਾਤਲ ਨਹੀਂ ਹੈਗਾ।
ਹੂੰ ਹੂੰ
ਇੱਥੇ ਤਾਂ ਵੀ ਹੁਣ ਆਹ ਦੇਖੋ ਵੀ ਜਿਹੜਾ ਅਜੇ ਮਿਸ਼ਰਾ ਦਿੱਲੀ ਦਾ ਕਾਨੂੰਨ ਮੰਤਰੀ ਹੈ, ਉਹਦੇ ਤੇ ਕਤਲੋਗਾਰਤ ਦੀ ਐਫ ਆਈ ਆਰ ਦਰਜ ਕਰਨ ਨੂੰ ਕਿਹਾ ਹਾਈ ਕੋਰਟ ਨੇ, ਦਿੱਲੀ ਹਾਈ ਕੋਰਟ ਨੇ, ਉਹ ਫੇਰ ਬਾਹਰ ਘੁੰਮਦਾ ਫਿਰਦਾ
ਹੂੰ ਜੀ, ਔਰ ਉਹ ਬਕਾਇਦਾ ਉਹ ਮੰਤਰੀ ਹੈ।
ਹਨਾ, ਮੰਤਰੀ ਆ ਉਹ ਅਜੇ ਮਿਸ਼ਰਾ।
ਹੂੰ ਹੂੰ
ਔਰ ਵੀਹ ਸੌ ਵੀਹ ਦੇ ਕਤਲੇਆਮ ਵਿੱਚ, ਮੁਸਲਮਾਨਾਂ ਦੇ ਕਤਲੇਆਮ 'ਚ ਐਫ ਕਤਲੇਆਮ ਦੀ ਐਫ ਆਈ ਆਰ ਦਰਜ
ਮਤਲਬ ਜਿਨ੍ਹਾਂ ਦਾ ਰਾਜ, ਜਿੱਦਾਂ ਤੁਸੀਂ ਕਹਿ ਗਏ ਆ ਵੀ ਜਿਨ੍ਹਾਂ ਦਾ ਰਾਜ ਉਹਨਾਂ ਦਾ ਸੁਪਨਾ, ਫਿਰ ਉਹ ਆਪਣੇ ਹਿਸਾਬ ਨਾਲ ਹੀ ਉਹਨੂੰ ਕਰਨਗੇ ਜੀ।
ਉਹਨਾਂ ਦਾ, ਹਾਂਜੀ ਬਿਲਕੁਲ ਹਾਂ ਕਰਦੇ ਹੈਗੇ। ਸੋ ਇਹ ਇਹ ਬੰਦਾ ਘੱਟੋ ਘੱਟ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਿਸੇ ਕਤਲੋ ਗਾਰਤ ਵਿੱਚ, ਕਿਸੇ ਕ੍ਰਿਮੀਨਲ ਐਕਟਿਵ, ਇੱਕ ਮੈਂਬਰ ਆਫ ਪਾਰਲੀਮੈਂਟ ਆ, ਇੱਕ ਐਮ ਐਲ ਏ ਨਾਲੋਂ ਤਾਂ ਵੱਡੀ ਆ ਉਹਦੀ ਸਿਚੁਏਸ਼ਨ।
ਹੂੰ ਹੂੰ ਜੀ ਹੂੰ ਹੂੰ ਬਿਲਕੁਲ
ਸੋ ਇਹ ਹੈਗਾ ਵੀ ਇਹ ਸਾਨੂੰ ਜਿਹੜਾ ਹੈਗਾ ਵੀ ਸਿੱਖਾਂ ਨੂੰ ਜਿਹੜੇ ਉਹਨਾਂ ਦੇ ਹਮਾਇਤੀ ਆ, ਸੋ ਇਸ ਤਰ੍ਹਾਂ ਡੈਮੋਕ੍ਰੈਟਿਕ ਹੱਕ ਦੀ ਵਰਤੋਂ ਕਰਦੇ ਆ, ਲਗਾਤਾਰ ਪ੍ਰੈਸ਼ਰ ਬਣਾਉਣਾ ਚਾਹੀਦਾ। ਆਪਾਂ ਨੂੰ ਪਤਾ ਨਹੀਂ ਸੁਣਨਗੇ ਉਹ, ਪਰ ਹੋਰ ਆਪਾਂ ਜਿੰਨਾ ਕੁ ਡੈਮ ਜੇ ਬਿਲਕੁਲ ਹੀ ਬੰਦ ਹੋ ਜਾਂਗੇ ਫਿਰ ਐਂ ਲੱਗਣਾ ਵੀ ਲੈ ਚੁੱਪ ਕਰਕੇ ਬਹਿ ਗਏ ਵੀ ਕੋਈ ਕਰਦਾ ਨਹੀਂ।
ਹੂੰ ਹੂੰ ਜੀ ਹੂੰ।
ਸੋ ਸਾਨੂੰ ਲੱਗਦਾ ਵੀ ਇਹ ਠੀਕ ਹੈ, ਉਹਨਾਂ ਨੂੰ ਪ੍ਰੋਟੈਸਟ ਹੈ ਜਿਹੜਾ ਕਰਦੇ ਰਹਿਣਾ ਚਾਹੀਦਾ।